Amritsar ਵਿਖੇ ਡਾਕਟਰ ਸਿੱਖਿਆ ਅਤੇ ਖੋਜ ਮੰਤਰੀ ਸ਼੍ਰੀ ਓਪੀ ਸੋਨੀ ਵੱਲੋਂ Mission Fateh ਦੀ ਰਸਮ ਦੀ ਸ਼ੁਰੂਆਤ ਕੀਤੀ ਗਈ। ਉਹਨਾਂ ਕਿਹਾ ਕਿ ਸਮੁੱਚੀ ਦੁਨੀਆ ਕਰੋਨਾ ਵਾਇਰਸ ਦੇ ਖਤਰਨਾਕ ਦੌਰ ਵਿੱਚੋਂ ਲੰਘ ਰਹੀ ਹੈ। ਇਸ ਬਿਮਾਰੀ ਦਾ ਫਿਲਹਾਲ ਇਲਾਜ ਸੰਭਵ ਨਹੀਂ, ਪਰ ਕੁਝ ਸਾਵਧਾਨੀਆਂ ਅਪਣਾ ਕੇ ਇਸ ਬਿਮਾਰੀ ਤੋਂ ਬਚਿਆ ਜਾ ਸਕਦਾ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪਹਿਲਾਂ ਕਰਫਿਊ, ਫਿਰ ਲਾਕਡਾਊਨ ਇਸ ਵਾਇਰਸ ਦੇ ਫੈਲਾਅ ਨੂੰ ਰੋਕਣ ਲਈ ਲਗਾਇਆ ਗਿਆ ਹੈ, ਜਿਸ ਵਿੱਚ ਵੱਡੀ ਸਫਲਤਾ ਮਿਲੀ ਹੈ। ਹੁਣ ਸਰਕਾਰ ਵੱਲੋਂ Mission Fateh ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਵਿੱਚ ਪਿੰਡਾਂ ਅਤੇ ਸ਼ਹਿਰਾਂ ਵਿੱਚ ਪ੍ਰਚਾਰ ਕਰਨ ਲਈ ਗੱਡੀਆਂ ਨੂੰ ਮੰਤਰੀ ਓਪੀ ਸੋਨੀ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ, ਤਾਂ ਕਿ ਲੋਕ ਜਾਗਰੂਕ ਹੋ ਸਕਣ ਅਤੇ ਜੋ ਸਿਹਤ ਵਿਭਾਗ ਵਾਲੇ ਦਰਸਾਏ ਕੁਝ ਨੁਕਤੇ, ਜਿਸ ਵਿੱਚ ਮਾਸਕ ਲਗਾਉਣਾ, ਸੋਸ਼ਲ ਡਿਸਟੈਂਸ ਰੱਖਣਾ, ਹੱਥਾਂ ਦੀ ਸਫਾਈ ਕਰਦੇ ਰਹਿਣਾ ਆਦਿ ਸ਼ਾਮਿਲ ਹਨ ਅਤੇ ਇਹਨਾਂ ਉੱਤੇ ਅਮਲ ਕਰਕੇ ਆਪਾਂ ਸਾਰੇ ਇਸ ਵਾਇਰਸ ਦੀ ਲਾਗ ਤੋਂ ਬਚ ਸਕਦੇ ਹਨ। ਅਤੇ ਇਸ ਮੌਕੇ ਤੇ ਮੰਤਰੀ ਓਪੀ ਸੋਨੀ ਵੱਲੋਂ Amritsar ਦੇ ਡਿਪਟੀ ਕਮਿਸ਼ਨਰ ਸ਼ਿਵ ਦੁਲਾਰ ਸਿੰਘ ਢਿੱਲੋਂ ਅਤੇ ਪੁਲਿਸ ਕਮਿਸ਼ਨਰ ਡਾਕਟਰ ਸੁਖਚੈਨ ਸਿੰਘ ਗਿੱਲ ਨੂੰ ਸਨਮਾਨਿਤ ਕੀਤਾ ਗਿਆ।
ਕਰੋਨਾ ਦੇ ਰਿਵਿਊ ਕੀਤਾ। ਸੋ ਜਿਹੜੀਆਂ ਵੀ ਕੋਈ ਥੋੜ੍ਹੀਆਂ ਬਹੁਤੀਆਂ ਮੁਸ਼ਕਲਾਂ ਨੇ, ਉਹਦੇ ਬਾਰੇ ਅਸੀਂ ਡਿਸਕਸ਼ਨ ਕੀਤੀ ਆ। ਸੋ ਸਾਰੇ ਮਹਿਕਮੇ, commissioner police, deputy commissioner, commissioner corporation, civil surgeon Amritsar, principal medical college, ਬਾਕੀ ਡਾਕਟਰ ਸਾਹਿਬਾਨ ਸਾਰੇ ਇਸ ਮੀਟਿੰਗ 'ਚ ਹਾਜ਼ਰ ਸਨ। ਸੋ ਸਾਰਾ ਰਿਵਿਊ ਕੀਤਾ, ਜਿੱਥੇ ਜਿੱਥੇ ਕੋਈ ਮੁਸ਼ਕਲ ਸਾਨੂੰ ਪਤਾ ਲੱਗੀ ਆ, ਉਹਦਾ ਅਸੀਂ ਹੱਲ ਅੱਜ ਕੱਢੇ ਨੇ। ਸੋ ਇਹ ਜਿਹੜੀ ਲੜਾਈ ਕਰੋਨਾ ਵਾਇਰਸ ਦੀ ਜਿਹੜੀ ਸਾਰੇ ਦੇਸ਼ 'ਚ ਹੀ ਲੜੀ ਜਾ ਰਹੀ ਹੈ, ਪੰਜਾਬ 'ਚ ਸੀਐਮ ਸਾਹਿਬ ਦੀ ਜੋ ਅਗਵਾਈ 'ਚ, ਇੱਕ ਤੇ ਪਹਿਲੋਂ ਤੁਸੀਂ ਵੇਖਿਆ ਹੀ ਆ ਕਿ ਅਸੀਂ ਜਿਹੜਾ Mission Fateh ਹੈ ਉਹਦੀ ਅੱਜ ਸ਼ੁਰੂਆਤ ਕੀਤੀ ਸੀਗੀ, ਉਹ ਤੁਸੀਂ ਪਹਿਲੋਂ ਸਾਰਾ ਕਵਰ ਕਰ ਹੀ ਲਿਆ। ਸੋ ਉਹਦੇ ਨਾਲ ਨਾਲ ਜਿੱਥੋਂ ਤੱਕ ਸੈਂਪਲਿੰਗ ਦਾ ਸਵਾਲ ਹੈ, ਕਿਉਂਕਿ ਸਾਰਾ ਜਿਹੜੀ ਲੜਾਈ ਆ, ਜਿੰਨਾ ਚਿਰ ਇਹ ਨਹੀਂ ਪਤਾ ਪੋਜ਼ੀਟਿਵ ਕੌਣ ਆ, ਨੈਗੇਟਿਵ ਕੌਣ ਆ, ਸੈਂਪਲਿੰਗ ਜਿਹੜੀ ਆ ਉਹ ਕਿਸ ਤਰ੍ਹਾਂ ਹੋ ਰਹੀ ਆ, ਕਿੰਨੀ ਹੋ ਰਹੀ ਆ, ਸੋ ਇਹ ਬੜਾ ਜ਼ਰੂਰੀ ਆ। ਸੋ ਸਾਡੀ ਜਿਹੜੀ Amritsar 'ਚ ਜਿਹੜੀ ਡੇਲੀ ਅਸੀਂ ਹੁਣ Amritsar ਮੈਡੀਕਲ ਕਾਲਜ ਦੀ ਜਿਹੜੀ ਸੈਂਪਲਿੰਗ ਹੋ ਰਹੀ ਆ, ਕੱਲ੍ਹ ਵੀ ਸਾਡੇ ਜਿਹੜੇ ਨੇ ਉਹ 3200 ਦੇ ਕਰੀਬ ਜਿਹੜੇ ਨੇ ਉਹ ਜਿੰਨੇ ਸੈਂਪਲ ਸੀ ਸਾਰਿਆਂ ਦੀ ਟੈਸਟਿੰਗ ਕੱਲ੍ਹ ਮੈਡੀਕਲ ਕਾਲਜ 'ਚ, ਕੱਲ੍ਹ ਦਾ ਜਿਹੜਾ ਦਿਨ ਸੀ ਉਹਦੇ 'ਚ ਸਾਡੇ Amritsar ਦੇ ਮੈਡੀਕਲ ਕਾਲਜ ਜਿਹੜੇ 3100 ਟੈਸਟ ਹੋਇਆ, ਉਹਦੇ 'ਚੋਂ ਜਿੰਨੇ Amritsar ਦੇ ਹੋਏ ਨੇ ਉਹ ਤਕਰੀਬਨ 500 ਦੇ ਕਰੀਬ Amritsar ਦਾ ਸੀਗਾ, ਉਹਦੇ 'ਚੋਂ 4 ਜਿਹੜੇ ਨੇ ਉਹ ਪੋਜ਼ੀਟਿਵ ਆਏ ਸੀਗੇ। ਸੋ ਪ੍ਰਾਈਵੇਟ ਵੀ ਜਿਹੜੀਆਂ ਲੈਬਸ ਨੇ ਉੱਥੇ ਵੀ ਥੋੜ੍ਹੇ ਪੋਜ਼ੀਟਿਵ ਆਏ ਨੇ, ਪਰ ਮੈਡੀਕਲ ਕਾਲਜ ਦੇ ਜਿਹੜੇ ਨੇ ਉਹਦੇ 'ਚੋਂ ਅੱਜ ਜਿਹੜਾ ਅਸੀਂ ਵੇਖਿਆ 4 ਜਿਹੜੇ ਨੇ ਉਹਦੇ 'ਚੋਂ ਪੋਜ਼ੀਟਿਵ ਆਏ ਨੇ। ਬਾਕੀ ਹੋਰ ਡਿਸਟ੍ਰਿਕਾਂ ਦੇ ਟੋਟਲ ਜਿਹੜੇ ਨੇ 31 3200 ਚੋਂ 35 ਆਏ ਨੇ, ਉਹ ਬਾਕੀ ਡਿਸਟ੍ਰਿਕਾਂ ਦੇ ਸਾਰੇ ਮਿਲਾ ਕੇ ਆਏ। ਸੋ ਥੋੜ੍ਹਾ ਜਿਹਾ ਜਿਹੜਾ ਮੀਡੀਆ ਵਾਲੇ ਕਾਹਲੀ ਕਰ ਜਾਂਦੇ ਨੇ, ਸੋ ਉਹ ਫਿਗਰਾਂ ਜਿਹੜੀਆਂ ਨੇ ਉਹ ਪ੍ਰੋਪਰ ਮੀਡੀਆ 'ਚ ਆਉਂਦੀਆਂ ਨਹੀਂ। ਜਿਹੜਾ ਠੀਕ Amritsar ਦਾ ਹਰ ਚੀਜ਼ ਜਿਹੜੀ ਆ ਉਹ ਭਾਵੇਂ ਬਾਹਰ ਦੇ ਟੈਸਟ ਨੇ, ਬਾਹਰ ਦੇ ਡਿਸਟ੍ਰਿਕਾਂ ਦੇ ਨੇ, ਉਹ ਸਾਰੇ Amritsar 'ਚ ਕਹਿ ਦਿੰਦੇ ਵੀ Amritsar ਇੰਨੇ ਪੋਜ਼ੀਟਿਵ ਆ ਗਏ। ਸੋ ਇਹ ਜਿਹੜਾ ਥੋੜ੍ਹਾ ਜਿਹਾ ਅੱਜ ਅਸੀਂ ਸਾਰਾ ਵੇਖਿਆ, ਸੋ ਇੰਨੀ ਵੱਡੀ ਘਬਰਾਉਣ ਵਾਲੀ ਗੱਲ ਨਹੀਂ, ਲੋਕਾਂ ਨੂੰ ਜ਼ਿਆਦਾ ਘਬਰਾਹਟ ਨਹੀਂ ਪਾਉਣੀ ਚਾਹੀਦੀ, ਪਰ ਇਹਤਿਆਤ ਰੱਖਣਾ ਜਿਹੜਾ ਉਹ ਲੋਕਾਂ ਦਾ ਫਰਜ਼ ਬਣਦਾ ਕਿ ਹਜੇ ਜਿਹੜੀ ਲੜਾਈ ਆ, ਕੇਸ ਜ਼ਰੂਰ ਵਧੇ ਨੇ, ਇਹ ਨਹੀਂ ਮੈਂ ਕਹਿੰਦਾ ਕਿ ਕੇਸ ਵਧੇ ਨਹੀਂ, ਕਿਉਂਕਿ ਸੈਂਪਲਿੰਗ ਵੀ ਨਾਲ ਨਾਲ ਜਿਹੜੀ ਆ, ਪਹਿਲੋਂ ਟੋਟਲ 400 ਸੈਂਪਲ ਹੁੰਦਾ ਸੀਗਾ, ਟੈਸਟ ਜਿਹੜੇ ਹੁੰਦੇ ਸੀ, ਹੁਣ ਅਸੀਂ ਕਪੈਸਿਟੀ ਵਧਣ ਨਾਲ ਉਹ 3000 ਤੋਂ ਉੱਪਰ ਚਲ ਗਈ। ਉਹਦੇ ਨਾਲ ਜਿੰਨੀ ਸਾਡੀ ਟੈਸਟਿੰਗ ਵਧਣੀ ਆ, ਓਨੇ ਜਿਹੜੇ ਸੈਂਪਲ ਨਾਲ ਵਧਣੇ ਨੇ, ਓਨੇ ਪੋਜ਼ੀਟਿਵ ਵੀ ਆਉਣੇ, ਓਨੇ ਨੈਗੇਟਿਵ ਵੀ ਵਧਣੇ ਨੇ। ਸੋ ਪੋਜ਼ੀਟਿਵ ਨੈਗੇਟਿਵ ਜਿਹੜੇ ਤੇ ਪੋਜ਼ੀਟਿਵ ਆਉਂਦੇ ਨੇ ਉਹ ਬਹੁਤ ਘੱਟ ਆਉਂਦੇ, ਜਿਸ ਤਰ੍ਹਾਂ ਕੱਲ੍ਹ Amritsar ਦੇ 550 ਚੋਂ 4 ਕੇਸ ਆਏ ਨੇ ਸਾਡੇ ਉੱਥੇ। ਸੋ ਇਹ ਚੀਜ਼ਾਂ ਦਾ ਪਤਾ ਲੱਗਣਾ ਬੜਾ ਜ਼ਰੂਰੀ ਆ। ਅਸੀਂ ਸ਼ਹਿਰ ਦੇ ਜਿਹੜਾ ਅੰਦਰਲਾ ਏਰੀਆ, ਉਹਦੇ 'ਚ ਥੋੜ੍ਹੇ ਜਿਹੇ ਕੇਸ ਵਧੇ ਸੀਗੇ, ਉਹਦੇ 'ਚ ਅਸੀਂ ਜਿਹੜਾ ਸੈਂਪਲ ਦਾ ਜਿਹੜਾ ਉੱਥੇ ਹੁਣ ਅਸੀਂ ਕਲੈਕਸ਼ਨ ਸੈਂਟਰ ਜਿਹੜਾ ਇੱਕ ਸੈਂਟਰ ਜਿਹੜਾ ਢਾਬ ਖਟੀਕਾਂ ਜਿਹੜਾ ਸ਼ਹਿਰ ਦਾ ਅੰਦਰਲਾ ਏਰੀਆ, ਉਸ ਹਸਪੀਟਲ 'ਚ ਅਸੀਂ ਜਿਹੜੇ ਆ ਉਹ ਹੁਣ ਅੱਜ ਸਿਵਲ ਸਰਜਨ ਨੂੰ ਕਿਹਾ ਕਿ ਕੱਲ੍ਹ ਤੋਂ ਸੈਂਟਰ ਚਾਲੂ ਹੋ ਜਾਏਗਾ। ਉੱਥੇ ਜਿਹੜੇ ਅੰਦਰੂਨੀ ਏਰੀਏ ਦੇ ਜਿੰਨੇ ਵੀ ਸੈਂਪਲ ਨੇ, ਜਿੱਥੇ ਕਿਸੇ ਨੂੰ ਸ਼ੱਕ ਪਏ ਉਹ ਉੱਥੇ ਆਪਣਾ ਸੈਂਪਲ ਦੇ ਸਕਦਾ, ਜਿਹੜਾ ਸਾਡਾ ਢਾਬ ਖਟੀਕਾਂ ਹਸਪੀਟਲ ਆ। ਸੋ ਇੱਕ ਇਹ ਮੈਂ ਸਾਰਿਆਂ ਨੂੰ ਰਿਕੁਐਸਟ ਕਰੂੰਗਾ, ਸ਼ਹਿਰ ਦੇ ਅੰਦਰਲੀਆਂ ਵਾਰਡਾਂ ਜਿਹੜੀਆਂ ਨੇ ਉਹ ਉੱਥੇ ਆਪਣੇ ਟੈਸਟ ਕਰਾ ਸਕਦੇ ਨੇ। ਸੋ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਗੱਲ ਨਹੀਂ, ਸਰਕਾਰ ਵੱਲੋਂ ਪੂਰੇ ਇੰਤਜ਼ਾਮ ਨੇ, ਸਾਰਾ ਪ੍ਰਸ਼ਾਸਨ ਲੱਗਾ ਹੈ ਸਾਡੇ। ਤੁਹਾਨੂੰ ਪਤਾ ਕਿ 2 ਦਿਨ ਇਹ ਵੇਖ ਕੇ ਪੰਜਾਬ ਦੇ ਸੀਐਮ ਸਾਹਿਬ ਨੇ ਇਹ ਫੈਸਲਾ, ਪਿਛਲੀ ਮੀਟਿੰਗ 'ਚ ਅਸੀਂ ਚੰਡੀਗੜ੍ਹ ਹੀ ਸੀ, ਮੀਟਿੰਗ 'ਚ ਫੈਸਲਾ ਉਹਨਾਂ ਲਿਆ ਸੀਗਾ ਕਿ ਜੇ ਕੇਸ ਵਧਣ ਲੱਗੇ ਆ ਤਾਂ ਥੋੜ੍ਹਾ ਜਿਹਾ ਹੋਰ ਧਿਆਨ ਦੇਣ ਦੀ ਲੋੜ ਆ, ਲੋਕਾਂ ਦੀ ਸੇਫਟੀ ਵਾਸਤੇ ਸਾਰਾ ਕੁਝ ਕਰਨਾ ਪੈਂਦਾ। 2 ਦਿਨ ਜਿਹੜਾ ਸ਼ਨੀਚਰਵਾਰ, ਸੈਚਰਡੇ, ਸੰਡੇ ਜਿਹੜਾ ਉਹ ਅਸੀਂ ਬੰਦ ਕੀਤਾ। ਲੋਕਾਂ ਨੂੰ ਰਿਕੁਐਸਟ ਕਰ ਰਹੇ, ਕਿਉਂਕਿ ਲੋਕ ਫੰਕਸ਼ਨ ਜਿਹੜੇ ਕਰਦੇ ਸੀਗੇ, ਭੋਗ ਹੁੰਦੇ ਸੀ, ਕਿਰਿਆ ਹੁੰਦੀ ਸੀ, ਉੱਥੇ ਜ਼ਿਆਦਾ ਇਕੱਠ ਹੋਣ ਲੱਗ ਪਏ ਸੀ। ਹੋਰ ਕਈ ਇਹੋ ਜਿਹੀਆਂ ਥਾਵਾਂ ਨੇ ਉੱਥੇ ਇਕੱਠ ਹੋਣ ਲੱਗ ਪਏ ਸੀ। ਇਸ ਕਰਕੇ ਸਾਰਾ ਕੁਝ ਵੇਖਦਿਆਂ ਇਹ ਸੀਐਮ ਸਾਹਿਬ ਨੇ ਫੈਸਲਾ ਲਿਆ। ਸੋ ਮੈਂ ਸਮਝਦਾ ਇਹ ਚੰਗਾ ਫੈਸਲਾ, ਲੋਕਾਂ ਦੀ ਸੇਫਟੀ ਵਾਸਤੇ ਇਹ ਫੈਸਲਾ ਜਿਹੜਾ ਲਿਆ। ਸੋ ਲੋਕਾਂ ਦਾ ਵੀ ਫਰਜ਼ ਬਣਦਾ ਆਪਣੇ ਘਰਾਂ 'ਚ ਰਹਿਣ, ਜਿਹੜੀ ਐਡਵਾਈਜ਼ਰੀ ਸਰਕਾਰਾਂ ਨੇ ਜਾਰੀ ਕੀਤੀ ਹੈ, ਉਹ 'ਤੇ ਅਮਲ ਕਰਨ, ਥੋੜ੍ਹੀ ਬਹੁਤੀ ਡਿਸਟੈਂਸ ਜਿਹੜਾ ਬਣਾ ਕੇ ਰੱਖਣ, 2 ਮੀਟਰ ਤਕਰੀਬਨ ਮੀਟਰ ਤੋਂ ਉੱਪਰ ਕਮ ਸੇ ਕਮ ਹੋਣਾ ਚਾਹੀਦਾ, 2 ਮੀਟਰ ਤੱਕ ਡਿਸਟੈਂਸ ਜਿਹੜਾ ਇੱਕ ਦੂਜੇ ਦਾ ਹੋਣਾ ਚਾਹੀਦਾ। ਸੋ ਫਾਸਲਾ ਜਿਹੜਾ ਰੱਖਣਾ ਬੜਾ ਜ਼ਰੂਰੀ ਹੈ। ਉਹਦੇ ਨਾਲ ਨਾਲ ਹਰ ਇੱਕ ਨੂੰ ਮਾਸਕ ਜਿਹੜਾ ਉਹ ਪਾ ਕੇ ਰੱਖਣਾ ਚਾਹੀਦਾ। ਸੋ ਤਾਂ ਹੀ ਅਸੀਂ ਬਚ ਸਕਦੇ ਹਾਂ, ਇਹ ਲੜਾਈ ਤਾਂ ਹੀ ਅਸੀਂ ਜਿੱਤ ਸਕਦੇ ਹਾਂ, ਜੇ ਅਸੀਂ ਸਾਰੇ ਆਪ ਤਗੜੇ ਹੋ ਕੇ ਆਹ ਜਿਹੜਾ ਅਸੀਂ Mission Punjab ਜਿਹੜਾ, ਸੌਰੀ, ਜਿਹੜਾ ਅਸੀਂ ਫਤਿਹ ਮਿਸ਼ਨ ਜਿਹੜਾ ਜਿਹਦੀ ਅਸੀਂ ਸ਼ੁਰੂਆਤ ਅੱਜ ਕੀਤੀ ਆ, ਸੋ ਉਹਦੇ 'ਤੇ ਜੋ ਤੁਹਾਨੂੰ ਪਤਾ ਅੱਜ ਹੀ ਅਸੀਂ ਗੱਡੀਆਂ ਤੋਰੀਆਂ ਨੇ, ਉਹ ਅਨਾਉਂਸਮੈਂਟ ਲਈ ਜੋ ਸੀਐਮ ਸਾਹਿਬ ਦਾ ਮੈਸੇਜ ਆ ਉਹ ਘਰ ਘਰ ਜਾਣਾ ਸਾਰਾ, ਸੋ ਉਹਦੇ 'ਤੇ ਅਮਲ ਕਰਨਾ ਚਾਹੀਦਾ ਸਰ।
Amritsar ਤੋਂ ਕੈਮਰਾਮੈਨ ਗੌਰਵ ਦੇ ਨਾਲ ਸੰਦੀਪ ਕੁਮਾਰ ਦੀ ਰਿਪੋਰਟ, SMZ News.